ਇਹਦਾ ਖੋਲ ਕੇ ਦਿਖਾ ਝੋਲਾ।
ਆਸ ਵੀ ਹੈ।
ਹੈਂ?
ਬਈ ਆਸ ਹੋ ਰਹੀ ਹੈ ਜੇ ਹੁਣ ਬਾੜੇ 'ਚ ਰੱਖਿਆ ਕੁਛ ਤਾਂ ਇਹਨੂੰ ਆਉਣਾ ਚਾਹੀਦਾ।
ਚੋਣ ਦੇ ਵੀ ਕਈ ਸਟਾਈਲ ਹੁੰਦੇ ਨੇ, ਮਿੰਟਾਂ ਦੇ ਨਾਲ ਸਕਿੰਟਾਂ 'ਚ ਬੱਕਰੀ ਚੋਈ ਜਾਂਦੀ ਹੈ ਜੇ ਕੋਈ ਚੋਵੇ।
ਲਓ ਜੀ, ਲਓ ਜੀ,
ਪੂਰੀ ਵਧੀਆ, ਅੱਠ ਦੰਦ।
ਦੋ ਬਾਹਲਾ ਨਹੀਂ ਆਪਾਂ ਨੇ ਲੰਬ ਚੜਾਓ ਰੱਖਿਆ ਅੱਜ।
ਹਾਂ,
ਆਪਾਂ ਤਾਂ ਚੱਟ ਮੰਗਣੀ ਪੱਟ ਵਿਆਹ ਵਾਲਾ ਕੰਮ ਕਰਨਾ।
ਕੀ ਮੰਗਿਆ ਤੈਂ ਹੁਣ ਦੱਸ?
28,000 ਰੁਪਈਆ।
ਬੱਚੇ ਵੀ ਬਰੋਬਰ ਦੇ ਨੇ ਦੋ।
ਉਹ ਬਈ ਸਾਨੂੰ ਵੀ ਨਹੀਂ ਮਿਲਦੀਆਂ ਹੈਂ।
ਲਾਓ ਤਾਂ ਤੁਸੀਂ ਤਾਂ ਲਾਓ, ਇਹ ਦੱਸਦੇ ਅਸੀਂ।
ਝੋਲਾ ਤਾਂ ਫੜ ਲਾ, ਛੱਡ ਦੇ, ਛੱਡ ਦੇ, ਛੱਡ ਦੇ।
ਝੋਲਾ ਤਹਾਂ ਟੰਗ ਦੇਗਾ।
ਲਓ ਜੀ,
ਦੰਦ ਕਿਵੇਂ ਆ ਬਾਈ?
ਲਓ ਜੀ,
ਕੈ ਰੁਪਈਆਂ ਦੀ ਹੈ ਜੀ?
ਮੁੱਲ ਤਾਂ 26,000 ਆ ਜੀ।
ਅੱਛਾ, ਬੱਚਾ ਇੱਕੋ ਹੀ ਹੈ ਇਹਦੇ ਥੱਲੇ?
ਇੱਕ ਆਹ ਵੀ ਸੂਈ, ਹਾਂ, ਆਹ ਦੋ ਬੱਚਿਆਂ ਵਾਲੀ ਆ ਜੀ।
ਦੋ ਬੱਚਿਆਂ ਵਾਲੀ ਕਿਹੜੀ ਹੈ? ਇਹ ਲੋਟ ਆ ਉਹਦੇ ਨਾਲ।
ਆਹ ਇਹਦੇ ਦੋ ਬੱਚੇ ਨੇ।
ਅੱਛਾ, ਕਿਉਂ ਜੀ? ਇਹਦਾ ਕੀ ਮੰਗਦੇ ਜੀ?
ਇਹਦਾ 28,000 ਰੁਪਈਆ ਜੀ।
ਇਹਦਾ ਖੋਲ ਕੇ ਦਿਖਾ ਝੋਲਾ।
ਆਸ ਵੀ ਹੈ।
ਹੈਂ?
ਬਈ ਆਸ ਹੋ ਰਹੀ ਆ, ਕਰਾਈ ਨਹੀਂ।
ਕਰਾਈ ਨਹੀਂ।
ਉਹ ਬੰਦਾ ਝੂਠ ਨਹੀਂ ਬੋਲਦਾ। ਇਹ ਲੋਟ ਹੈ ਪੱਠ, ਥਣ ਥਣ ਵੀ ਸਿਆਰ ਨੇ, ਉਹਦੇ ਥਣ ਚ ਫਰਕ ਲੱਗਿਆ ਮੈਨੂੰ।
ਆਹ ਦੋ ਬੱਚੇ ਨੇ ਇਹਦੇ, ਇੱਕ ਆਹ ਦੀ, ਇੱਕ ਆਹ ਦੀ।
ਇਹ ਬੱਚੇ ਵੀ ਅੱਜ ਵੇਚ ਲੈ, ਅੱਧ ਮੁੱਲ ਵੱਢੂਗੀ ਜੇ ਰੱਖ ਵੀ ਲੈ।
ਆ ਦੇ
ਉਹ ਬਾਈ ਤਾਰਾਂ ਮਾਰੀਆਂ ਦੀਆਂ ਮੜੀਆਂ ਆ, ਬੱਚਾ ਮੋੜ ਦੇ ਪਰਾਂ ਉੱਪਰ ਤਾਰਾਂ ਮਾਰੀ ਦੂਏ ਚੋਂ ਵੀ।
ਮਾਰ ਦੇ ਓਏ,
ਦੰਦ ਦਿਖਿਆ ਹੀ ਮੈਜਰਾ।
ਥਣ ਦੱਬਣੇ ਨਹੀਂ ਆਉਂਦੇ ਓਏ।
ਉਹ ਇਹਨਾਂ ਨੂੰ ਕੀ ਪਤਾ ਥਣ ਦੱਬਣ ਦਾ, ਕਿਹੜਾ ਰੋਜ਼ ਬਾਲਟੀਆਂ ਲੈ ਕੇ ਦੁੱਧ ਚੋਂਦੇ ਨੇ ਇਹ।
ਨਹੀਂ, ਜੇ ਹੁਣ ਬਾੜੇ 'ਚ ਰੱਖਿਆ ਕੁਛ ਤਾਂ ਇਹਨੂੰ ਆਉਣਾ ਚਾਹੀਦਾ।
ਚੋਣ ਦੇ ਵੀ ਕਈ ਸਟਾਈਲ ਹੁੰਦੇ ਨੇ, ਮਿੰਟਾਂ ਦੇ ਨਾਲ ਸਕਿੰਟਾਂ 'ਚ ਬੱਕਰੀ ਚੋਈ ਜਾਂਦੀ ਹੈ ਜੇ ਕੋਈ ਚੋਵੇ।
ਲਓ ਜੀ, ਲਓ ਜੀ,
ਪੂਰੀ ਵਧੀਆ, ਅੱਠ ਦੰਦ ਫਰੈਸ਼ ਹੈ।
ਦੋ ਚੋ 2-5 ਮਿੰਟ ਤਾਂ ਬਹੁਤ ਦੂਰ ਦੀ ਗੱਲ ਹੈ ਨਾ, 2 ਮਿੰਟਾਂ 'ਚ ਬਾਲ ਖਾਲੀ ਹੋ ਜਾਂਦੀ ਆ ਬੱਕਰੀ। ਕਰਨ ਵਾਲਾ ਚਾਹੀਦਾ।
ਹਾਂ,
ਇਹ ਕੀ ਮੱਝ ਗਏ ਆ।
ਲੈ ਵੀ ਮੈਨੂੰ ਵਿੱਚ ਵੜਨ ਦੇ ਆ, ਬੱਕਰੀ ਲਵਾਂਗੇ ਆਪਾਂ ਪਰਾਂ। ਸਾਈ ਦੇ ਮੈਨੂੰ। ਲੈ ਬਈ ਛੋਟੇ ਭਾਈ ਇੱਧਰ ਆ ਜੀ, 500 ਦਾ ਨੋਟ। ਮੈਜਰਾ ਉਰਾ ਫੜ ਲਿਆ ਬੱਕਰੀ ਦਾ ਕੰਨ।
ਲਓ ਜੀ,
ਬਣਦੀ ਤੀ ਬਣਵਾਈ ਨਹੀਂ ਹੈ।
ਨਾ ਬਣਦੀ ਆ ਰਾਜੂ, ਬਣਵਾਈ ਨਹੀਂ ਯਾਰ, ਬਣਵਾਈ ਨਹੀਂ।
ਕਿਉਂ ਜੀ, ਪਸੰਦ ਹੈ?
ਦੱਸੋ ਕੀ ਲਾਉਣਾ ਲਾਓ ਰੇਟ ਤਾਂ ਲਾਓ ਨਾ ਕੁਝ ਕੀ ਲਾਓ।
ਹੈ ਮੈਜਰਾ ਸਹੀ ਜਿਹੀ ਦੱਸ ਦੇ ਬਾਈ।
ਮੈਂ ਸਹੀ ਕਰਿਆ ਰਾਜੂ ਮੁੱਲ, ਬਾਹਲਾ ਬਾਹਲਾ ਨਹੀਂ ਆਪਾਂ ਨੇ ਲੰਬ ਚੜਾਓ ਰੱਖਿਆ ਅੱਜ।
ਹੈ ਹਾਂ,
ਆਪਾਂ ਤਾਂ ਚੱਟ ਮੰਗਣੀ ਪੱਟ ਵਿਆਹ ਵਾਲਾ ਕੰਮ ਕਰਨਾ।
ਕੀ ਮੰਗਿਆ ਤੈਂ ਹੁਣ ਦੱਸ?
28,000 ਰੁਪਈਆ ਜੀ। ਮਗਰ ਬੱਚੇ ਦੇਖ ਲੈ।
ਬੱਚੇ ਦਾ ਦੇਖ ਲੈ,
ਠੀਕ ਆ
ਬੱਚੇ ਤਾਂ ਨਹੀਂ ਮਾੜੇ ਦੋਏ।
ਫੇਰ।
ਦੋਨੇ ਮੇਲ ਨੇ ਬੱਚੇ ਇਹ?
ਹੈ ਜੀ, ਇੱਕ ਪਾਠਾ ਜੀ, ਇੱਕ ਬੱਕਰਾ।
ਦੋਨੇ ਮੇਲ
ਆ ਬੱਕਰਾ ਹੈ ਜੀ, ਉਹ ਪੱਠਾ ਹੈ।
ਉਹ ਪਾਠਾ।
ਤੁਸੀਂ ਦੱਸੋ ਕਿਵੇਂ ਕਰੀਏ?
ਹਾਂ
ਦੇਖੋ ਜੀ, ਲਾਓ ਲਾਓ।
ਲਾਵਾਂ ਮੁੱਲ ਕਿ ਤੂੰ ਦੱਸੇਗਾ ਮੇਰੇ ਕੰਨ 'ਚ?
ਪੁੱਛੋ ਇਹਨੂੰ।
ਕਰ ਲਓ ਉਧਰ।
ਤੂੰ ਪਰਾਂ ਨੂੰ ਹੋ ਜਾ ਭਾਈ।
ਜੀ, ਚਾਹੇ 15,000 ਕਹਿਣ, ਆਪਾਂ ਨੂੰ ਕੀ ਕੋਈ ਗੁੱਸਾ ਹੈ।
ਹੈਂ?
ਕੋਈ ਨਹੀਂ,
ਚਲੋ
ਹੈ ਜੀ।
ਤੇ ਦੇਣ ਨਾ ਮੁੜ ਕੇ।
ਦੇਖੋ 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 ਦੇਖੋ।
ਫਿਰ ਐ ਤਾਂ ਨਹੀਂ ਮਿਲਦੀ ਜੀ ਬੱਕਰੀ, ਬੱਚੇ ਵੀ ਬਰੋਬਰ ਦੇ ਨੇ ਦੋ।
ਉਹ ਬਈ ਸਾਨੂੰ ਵੀ ਨਹੀਂ ਮਿਲਦੀਆਂ ਹੈਂ,
ਤੁਸੀਂ ਤਾਂ ਲਾਓ, ਫਿਰ ਦੱਸਦੇ ਅਸੀਂ।
ਮੇਰੀ ਗੱਲ ਤੇ ਖੜੋਗੇ?
ਸਾਨੂੰ ਵੀ ਨਹੀਂ ਮਿਲਦੀਆਂ।
ਹੈਂ?
ਜ਼ਿਆਦਾ ਨਾ ਉਹ ਕਰਿਓ, ਫਿਰ ਤਾਂ ਖੜਾਂਗੇ।
ਸਾਡੇ ਕਿਹੜਾ ਰੋਜ਼ ਹੀ ਸੂੰਦੀਆਂ ਨੇ।
ਨਹੀਂ, ਜ਼ਿਆਦਾ ਨਹੀਂ, ਰੱਬ ਲੱਗਦੀ ਗੱਲ ਕਰਾਂਗੇ ਆਪਾਂ, ਗਲਤ ਗੱਲ ਮੈਂ ਕਰਦਾ ਹੀ ਨਹੀਂ।
ਰਹਿਣ ਦਿਓ।
ਹਾਂ, ਫਿਰ ਰਹਿਣ ਦੇ, ਆਪਾਂ ਕਾਨੂੰਨ ਵਾਲੇ ਦਾ ਪਰਦਾ ਚੱਕੀਏ ਨਾ। ਠੀਕ ਹੈ, ਪੁੱਛਦੇ।